ਚੈੱਕ ਕਰ, ਇੱਕ ਵਾਰੀ ਚੈੱਕ ਕਰ ਲਈ ਵੀ ਆਵਾਜ਼ ਵਗੈਰਾ ਆਉਂਦੀ ਹੈ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। कुछ न्यूज़ चैनलों के ऊपर खबर चल रही है, जैसे कि मैंने हेडिंग दिया है पर्ल्स कंपनी के बारे में कि केंद्र की एजेंसी ईडी ने आज पूरे देश में पंजाब, कलकत्ता और कुछ और स्टेटों में रेड किया है। मैं उसके बारे में कुछ बात आपसे करना चाहता हूँ। जो भी साथी देख रहे हैं या देखेंगे, प्लीज़ इसे शेयर ज़रूर कर दें ताकि हमारी जो बात है ज़्यादा लोगों तक चली जाए। कैमरा थोड़ा टेढ़ा हुआ ना। दोस्तों, बात यह है कि अभी अभी चैनलों पे ਮੈਂ ਬਾਤ ਗੱਲ ਆਪਾਂ ਪੰਜਾਬੀ 'ਚ ਕਰੀਏ ਕਿਉਂਕਿ ਦੇਖਣ ਵਾਲੇ ਕੁਝ ਦੂਸਰੀਆਂ ਸਟੇਟਾਂ ਦੇ ਵੀ ਨੇ, ਹਨਾ। ਹਾਂ, ਆਵਾਜ਼ ਆ ਰਹੀ ਹੈ। ED, CBI, Supreme Court, SEBI, ਇਹ ਕੁਝ ਡਿਪਾਰਟਮੈਂਟ ਨੇ ਗਵਰਨਮੈਂਟ ਆਫ ਇੰਡੀਆ ਦੇ। ਇਹਨਾਂ ਸਾਰਿਆਂ ਦਾ ਸੰਬੰਧ ਪਰਲ ਵਾਲੇ ਮਾਮਲੇ ਤੇ ਹੈਗਾ ਆਪਸ ਵਿੱਚ ਇੱਕ ਦੂਸਰੇ। ਅੱਜ ਈਡੀ ਨੇ ਛਾਪਾਮਾਰੀ ਕੀਤੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਪਰਲ ਦਾ ਜਿਹੜਾ ਮਾਮਲਾ 2 ਫਰਵਰੀ 2016 ਤੋਂ ਗਵਰਨਮੈਂਟ ਆਫ ਇੰਡੀਆ ਨੇ ਆਪਦੇ ਹੱਥ 'ਚ ਲਿਆ ਹੋਇਆ। ਸੁਪਰੀਮ ਕੋਰਟ ਨੇ 2 ਫਰਵਰੀ 2016 ਨੂੰ ਇੱਕ ਆਰਡਰ ਪਾਸ ਕੀਤਾ ਕਿ ਸਾਰੀ ਪਰਲ ਕੰਪਨੀ ਜਿਹੜੀ ਹੈਗੀ ਆ, ਉਹ ਗਵਰਨਮੈਂਟ ਦੇ ਹਵਾਲੇ ਕਰਤੀ। ਇੱਕ ਲੋਢਾ ਕਮੇਟੀ, ਸਾਬਕਾ ਸੁਪਰੀਮ ਕੋਰਟ ਦਾ ਜੱਜ ਉਹਦੇ ਉੱਤੇ ਉੱਪਰ ਲਾ ਦਿੱਤਾ ਤੇ ਉਹ ਸਾਰਾ ਕੁਝ ਉਹ ਕਰ ਰਹੇ ਆ। ਹੁਣ ਜਿਹੜੀ ਅੱਜ ਰੇਡ ਵੱਜ ਰਹੀ, ਉਹ ਕਾਹਦੀ ਵੱਜ ਰਹੀ, ਆਪਾਂ ਗੱਲ ਕਰਨਾ ਚਾਹੁੰਦੇ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਇਸ ਲੜਾਈ ਨੂੰ 15 ਤੋਂ ਲੜ ਰਹੇ ਹਾਂ ਤੇ ਉਸ ਟਾਈਮ ਤੋਂ ਸਾਡੀ ਇੱਕ ਜਥੇਬੰਦੀ ਇਨਸਾਫ ਦੀ ਆਵਾਜ਼ ਆਰਗੇਨਾਈਜੇਸ਼ਨ ਅਸੀਂ ਖੜ੍ਹੀ ਕੀਤੀ ਆ, ਪੀੜਤਾਂ ਨੂੰ ਨਾਲ ਲਿਆ ਤੇ ਕੁਝ ਹੋਰ ਲੋਕਾਂ ਨੂੰ ਨਾਲ ਲੈ ਕੇ ਇਸ ਲੜਾਈ ਨੂੰ ਅੱਗੇ ਤੋਰਿਆ ਤੇ ਉਹ ਲੜ ਰਹੇ ਹਾਂ। ਤੇ ਜਿਹੜੇ ਦੋਸਤ ਦੇਖ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਆਪਾਂ ਕੁਝ ਗੱਲਬਾਤ ਦਾ ਸਵਾਦ ਉਦੋਂ ਆਉਂਦਾ ਜਦੋਂ ਦੇਖਣ ਵਾਲੇ ਚਾਰ ਸੁਣਨ ਵਾਲੇ ਹੁੰਦੇ ਆ, ਤੇ ਤੁਸੀਂ ਇਹਨੂੰ ਪਲੀਜ਼ ਸ਼ੇਅਰ ਕਰ ਦਿਓ ਆਪਦੇ ਗਰੁੱਪਾਂ 'ਚ, ਤਾਂ ਕਿ ਆਪਾਂ ਇਸ ਈਡੀ ਦੀ, ਇਸ ਗਵਰਨਮੈਂਟ ਆਫ ਇੰਡੀਆ ਦੀ ਮਨਸਾ ਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਦੇ। ਜਥੇਬੰਦੀ ਨੇ ਐਲਾਨ ਕੀਤਾ ਹੋਇਆ ਇਨਸਾਫ ਦੀ ਆਵਾਜ਼ ਨੇ, 17 ਅਕਤੂਬਰ ਨੂੰ ਮਿਨਿਸਟਰੀ ਆਫ ਫਾਈਨਾਂਸ, ਵਿੱਤ ਮੰਤਰੀ ਨੇ ਪਾਰਲੀਮੈਂਟ 'ਚ ਪੰਜਾਬ ਦੇ ਮੈਂਬਰ ਪਾਰਲੀਮੈਂਟ ਧਰਮਵੀਰ ਗਾਂਧੀ ਦੇ ਸਵਾਲ ਦਾ ਜਵਾਬ ਦਿੰਦਿਆਂ ਪਾਰਲੀਮੈਂਟ 'ਚ ਵਿੱਤ ਮੰਤਰੀ, ਗਵਰਨਮੈਂਟ ਆਫ ਇੰਡੀਆ, ਮੈਡਮ ਸੀਤਾਰਮਨ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਪਰਲ ਕੰਪਨੀ ਦੇ ਪੈਸੇ ਗਵਰਨਮੈਂਟ ਦੇਣ ਨੂੰ ਤਿਆਰ ਆ ਤੇ ਕੋਈ ਲੈਣ ਨਹੀਂ ਆਉਂਦਾ। ਜਦੋਂ ਇਹ ਸਟੇਟਮੈਂਟ ਆਈ, ਉਸ ਤੋਂ ਬਾਅਦ ਜਥੇਬੰਦੀ ਨੇ ਆਪਦੇ ਲੀਡਰਾਂ ਨਾਲ, ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਐਲਾਨ ਕਰ ਦਿੱਤਾ ਕਿ 17 ਅਕਤੂਬਰ ਨੂੰ ਵਿੱਤ ਮੰਤਰੀ ਦੇ ਦਫ਼ਤਰ ਜਾਂ ਉਹਦੀ ਰੈਜ਼ੀਡੈਂਸੀ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਜਾਊਗਾ। ਤੇ ਚੰਦ ਦਿਨਾਂ ਬਾਅਦ, ਅੱਜ 4 ਤਰੀਕ ਹੋ ਗਈ, 17 ਤਰੀਕ ਨੂੰ ਵਿੱਤ ਮੰਤਰਾਲੇ ਦੇ ਬਾਹਰ ਪਰਲ ਕੰਪਨੀ ਦੇ ਪੀੜਤ ਭੈਣ ਭਰਾ, ਜਿਨ੍ਹਾਂ ਨੇ ਵੀ ਪਰਲ ਕੰਪਨੀ 'ਚ ਪੈਸੇ ਲੱਗੇ ਆ, ਉਹ ਆਪਦੇ ਪਾਲਿਸੀ ਬੌਂਡ ਹੱਥ 'ਚ ਫੜ ਕੇ ਦਿੱਲੀ ਦੇ ਵਿੱਚ ਵਿੱਤ ਮੰਤਰਾਲੇ ਦੇ ਬਾਹਰ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਆ। ਮੈਂ ਇਹਦੇ ਬਾਰੇ ਵੀ ਦੱਸਦਾ, ਇਹ ਗੁਰਦੁਆਰਾ ਰਕਾਬਗੰਜ ਦੇ ਲਾਗੇ ਪੈਂਦਾ। ਜਥੇਬੰਦੀ ਦੇ ਸਾਰੇ ਜਿਹੜੇ ਪੀੜਤ ਭੈਣ ਭਰਾ ਨੇ ਸਾਰੇ ਇੰਡੀਆ ਦੇ ਵਿੱਚ ਜਿਨ੍ਹਾਂ ਦੇ ਪੈਸੇ ਲੱਗੇ, ਉਹਨਾਂ ਤੱਕ ਇਹ ਸੁਨੇਹਾ ਪਹੁੰਚਾਇਆ ਕਿ 17 ਅਕਤੂਬਰ ਨੂੰ 10 ਵਜੇ ਗੁਰਦੁਆਰਾ ਰਕਾਬਗੰਜ ਦਿੱਲੀ, ਉੱਥੇ ਪਹੁੰਚੋ, ਉਹਦੇ ਬਾਹਰਲੇ ਪਾਸੇ ਪਹੁੰਚੋ, ਉੱਥੋਂ ਇਕੱਠੇ ਹੋ ਕੇ ਆਪਾਂ ਵਿੱਤ ਮੰਤਰਾਲੇ ਦੇ ਜਿਹੜਾ ਬਾਹਰ ਰੋਸ ਪ੍ਰਦਰਸ਼ਨ ਕਰਨਾ। ਇਸ ਦੇ ਵਿੱਚ ਹੀ ਜਥੇਬੰਦੀ ਜਦੋਂ ਇਹਦੀਆਂ ਤਿਆਰੀਆਂ ਕਰ ਰਹੀ ਆ ਕਿ ਜਿਹੜੀ ਇਹ ਪ੍ਰਦਰਸ਼ਨ ਦੀ, ਉਹਦੇ ਵਿੱਚ ਹੀ ਅੱਜ ਇੱਕ ਖਬਰ ਆਉਂਦੀ ਆ ਕਿ ਈਡੀ ਨੇ ਪਰਲ ਕੰਪਨੀ ਦੇ ਸੰਬੰਧਿਤ ਛਾਪੇਮਾਰੀ ਕੀਤੀ ਆ 35 ਜਗ੍ਹਾ ਤੇ। ਇਹ ਮੀਡੀਆ ਕਹਿ ਰਿਹਾ 35 ਜਗ੍ਹਾ ਤੇ। ਹੁਣ ਮੈਂ ਪਹਿਲਾਂ ਤਾਂ ਇਹ ਗੱਲ ਪੁੱਛਣਾ ਚਾਹੁੰਦਾ, ਕਿਸੇ ਵੀ ਚੈਨਲ ਨੇ ਇਹ ਨਹੀਂ ਦੱਸਿਆ ਕਿ ਛਾਪੇਮਾਰੀ ਕਿੱਥੇ ਹੋਈ ਆ। ਛਾਪੇਮਾਰੀ ਪਰਲ ਕੰਪਨੀ ਦੇ ਡਾਇਰੈਕਟਰਾਂ ਦੇ ਘਰਾਂ 'ਚ ਹੋ ਰਹੀ ਹੈ ਜਾਂ ਕੰਪਨੀ ਨਾਲ ਜੁੜੇ ਹੋਏ ਪ੍ਰਮੋਟਰਾਂ ਦੇ ਘਰਾਂ 'ਚ ਹੋ ਰਹੀ ਹੈ, ਕਿੱਥੇ ਹੋ ਰਹੀ ਹੈ ਨਾ ਛਾਪੇਮਾਰੀ ਹੋ ਰਹੀ ਹੈ। ਇਹ ਮੈਂ ਤੁਹਾਨੂੰ ਗੱਲ ਦੱਸਦਾ, ਦੇਖੋ ਦੇਖੀ ਇਹ ਸਾਰੇ ਚੈਨਲ ਇੱਕ ਦੂਜੇ ਦੀ ਖਬਰ ਲਾ ਕੇ ਖਬਰ ਲਾ ਰਹੇ ਆ। ਇਹ ਗਵਰਨਮੈਂਟ ਆਫ ਇੰਡੀਆ ਲੋਕਾਂ ਨੂੰ ਮੂਰਖ ਬਣਾ ਰਹੀ ਆ, ਉਹਦੀਆਂ ਏਜੰਸੀਆਂ ਦੇ ਵਿੱਚ ਲੱਗੀਆਂ ਹੋਈਆਂ ਨੇ, ਕਿਉਂਕਿ ਗਵਰਨਮੈਂਟ ਨੂੰ ਚਲਾਉਣ ਵਾਲੀਆਂ ਕੀ ਹੁੰਦੀਆਂ ਨੇ? ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ 5-7 ਮਹਿਕਮੇ ਆ, ਇਸੇ ਤਰ੍ਹਾਂ ਸੈਂਟਰ ਦੇ 8-10 ਡਿਪਾਰਟਮੈਂਟ ਆ। ਉਹ ਗਵਰਨਮੈਂਟ ਆਫ ਇੰਡੀਆ ਉਹਨਾਂ ਦੇ ਮੁਤਾਬਕ ਹੀ ਆਪਦੇ ਕੰਮ ਉਹਨਾਂ ਦੇ ਥਰੂ ਕਰਦੀ ਹੈ। ਅੱਜ ਈਡੀ ਨੇ ਸਵੇਰੇ ਹੀ, ਈਡੀ ਦੇ ਅਧਿਕਾਰੀਆਂ ਨੇ ਇੱਕ ਖਬਰ ਲੀਕ ਕਰਤੀ ਕਿ 35 ਥਾਵਾਂ ਤੇ ਅਸੀਂ ਰੇਡ ਕਰ ਰਹੇ ਹਾਂ। ਮੈਨੂੰ ਪਹਿਲਾਂ ਇੱਕ ਗੱਲ ਦੱਸੋ, ਜਿਹੜੇ ਮੀਡੀਏ ਨੇ ਇਹ ਸਟੇਟਮੈਂਟ ਦਿੱਤੀ ਆ ਕਿ 35 ਜਗ੍ਹਾ ਤੇ ਜਿਹੜੀ ਰੇਡ ਹੋਈ ਹੈ, ਕਿਹਨੂੰ ਪਤਾ ਲੱਗਿਆ ਕਿ ਕਿਹੜਾ ਚੈਨਲ ਆ ਜਿਹਨੇ ਪੰਜਾਬ ਦੇ ਵਿੱਚ ਵੀ 10 ਥਾਂ ਤੇ ਹੋਈ, ਯੂਪੀ ਚ ਆਹ ਥਾਂ ਤੇ ਹੋਈ, ਐਮਪੀ ਚ ਆਹ ਹੋਈ, ਕਲਕੱਤੇ ਚ ਆਹ ਹੋਈ? ਇਹ ਸਾਰੀਆਂ ਫੇਕ ਖਬਰਾਂ ਨੇ, ਇੱਕ ਡਰਾਮੇ ਕਰਦੇ ਨੇ। ਕੁਝ ਚੰਦ ਥਾਵਾਂ ਤੇ ਇਹ ਰੇਡ ਕਰਨਗੇ, ਕਰਨੀ ਚਾਹੀਦੀ ਆ, ਪਰ ਰੇਡ ਦੀ ਮਨਸਾ ਕੀ ਆ? ਪਰਲ ਕੰਪਨੀ ਨੂੰ ਤੇ ਕਬਜ਼ਾ ਤੁਸੀਂ 2 ਫਰਵਰੀ 2016 ਤੋਂ ਕਰੀ ਬੈਠੇ ਹੋ। ਹੁਣ ਰੇਡ ਕਰਕੇ ਲੋਕਾਂ ਨੂੰ ਮੂਰਖ ਬਣਾਉਣ ਨੂੰ ਕਿੱਧਰ ਤੁਰੇ ਜਾਂਦੇ ਹੋ? ਰੇਡ ਕਰਕੇ ਕੀ ਕੱਢੋਗੇ? ਨਿਰਮਲ ਸਿੰਘ ਭੰਗੂ ਜੇਲ੍ਹ 'ਚ ਮਾਰਤਾ ਤੁਸੀਂ, ਤੁਹਾਡੀਆਂ ਏਜੰਸੀਆਂ SEBI, CBI, ਈਡੀ, ਵਿੱਚ ਹੀ ਸੁਪਰੀਮ ਕੋਰਟ। ਮੈਂ ਸਾਰਿਆਂ ਨੂੰ ਕਹਿਣਾ, ਉਹ ਯਾਰ ਤੁਸੀਂ ਸਾਰੀ ਪ੍ਰਾਪਰਟੀ ਨਹੀਂ 8 ਸਾਲਾਂ 'ਚ ਲੱਭ ਸਕੇ ਕਿ ਪਰਲ ਕੰਪਨੀ ਨੇ ਜਿਹੜੀ ਪ੍ਰਾਪਰਟੀ ਆ ਉਹ ਕਿੱਥੇ ਕਿੱਥੇ ਬਣਾਈ ਆ। ਵਿੱਚ ਹੀ ਇਹਨਾਂ ਦੀ ਰਾਜਨੀਤਿਕ ਮਨਸਾ ਪੰਜਾਬ ਦੇ ਮੁੱਖ ਮੰਤਰੀ ਦੀ ਬੋਲਣ ਲੱਗ ਜਾਂਦੀ ਆ, ਉਹ ਕਹਿੰਦਾ ਮੈਂ ਵਿਜੀਲੈਂਸ ਲਾਤੀ। ਇਹ ਛਾਪੇਮਾਰੀ ਕਾਹਦੀ ਹੁੰਦੀ ਆ? ਤੁਸੀਂ ਵੀ ਕਮੈਂਟ ਜ਼ਰੂਰ ਕਰਿਓ ਤਾਂ ਕਿ ਜੇ ਕਿਸੇ ਨੂੰ ਕੋਈ ਨੌਲੇਜ ਹੋਵੇ ਕਿਸੇ ਬਾਰੇ ਤੇ ਮੈਂ ਉਹ ਸਵਾਲ ਦਾ ਜਵਾਬ ਵੀ ਤੁਹਾਨੂੰ ਦੇਵਾਂਗੇ ਵੀ ਛਾਪੇਮਾਰੀ ਕਿੱਥੇ ਕਿੱਥੇ ਆ। ਪਰਲ ਕੰਪਨੀ ਤਾਂ ਬੰਦ ਹੈ, ਪਰਲ ਕੰਪਨੀ ਦੇ ਦਫ਼ਤਰ ਬੰਦ ਆ, ਹੈੱਡ ਆਫਿਸ ਬੰਦ ਆ, ਕਿਤੇ ਕੁਝ ਨਹੀਂ ਹੈਗਾ। ਇਹ ਛਾਪੇਮਾਰੀ ਜਾਂ ਤਾਂ ਪਰਲ ਕੰਪਨੀ ਨਾਲ ਜੁੜੇ ਹੋਏ ਲੋਕਾਂ ਦੇ ਘਰਾਂ ਤੇ ਮਾਰੀ ਹੋਊ। ਸਭ ਤੋਂ ਪਹਿਲਾਂ ਤਾਂ ਨਿਰਮਲ ਸਿੰਘ ਭੰਗੂ ਦੇ ਘਰੇ ਛਾਪੇਮਾਰੀ ਕਰੀ ਹੋਣੀ ਆ, ਰੇਡ ਉੱਥੇ ਵੱਜੀ ਆ। ਤਾਂ ਚੈਨਲਾਂ ਵਾਲੇ ਇਹ ਖਬਰ ਦੇਣ ਨਾ, ਨਿਰਮਲ ਸਿੰਘ ਭੰਗੂ ਦੇ ਘਰੇ ਰੇਡ ਵੱਜੀ ਆ। ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਕਿ ਤੁਹਾਡੇ ਪੈਸੇ ਲਈ ਸਰਕਾਰ ਪਤਾ ਨਹੀਂ ਕੀ ਕਰ ਰਹੀ ਆ, ਰੇਡ ਮਾਰ ਰਹੀ ਆ। ਰੇਡ ਤਾਂ ਐਨਐਸਏ ਲਾਉਣ ਵਾਲੀਆਂ ਸੈਂਟਰ ਦੀ ਏਜੰਸੀ ਐਨਆਈਏ, ਉਹ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਰੇਡ ਮਾਰੀ ਜਾਂਦੀ ਆ, ਆਮ ਸਿੱਖਾਂ ਦੇ ਘਰਾਂ 'ਚ ਰੇਡ ਮਾਰੀ ਜਾਂਦੀ ਆ, ਤਾਂ ਫਿਰ ਕੀ ਕੱਢਦੀ ਆ? ਇਹ ਇੱਕ ਲੋਕਾਂ ਨੂੰ ਮੂਰਖ ਬਣਾਉਣ ਦੀ ਪ੍ਰਕਿਰਿਆ। ਜਿੱਥੇ ਰੇਡ ਮਾਰਨੀ ਆ ਮਾਰੋ ਤਾਂ ਸਹੀ, ਤੁਸੀਂ ਸੁਖਬੀਰ ਬਾਦਲ ਦੇ ਮਾਰੋ ਰੇਡ। ਜੇ ਈਡੀ 'ਚ ਇੰਨੀ ਕੁਆਲਿਟੀ ਆ ਕਿ ਤੁਸੀਂ ਪਰਲ ਵਰਲਡ ਕਬੱਡੀ ਕੱਪ ਕਰਾਉਂਦੇ ਰਹੇ ਹੋ, ਕਿੰਨਾ ਪੈਸਾ ਤੁਸੀਂ ਪਰਲ ਤੋਂ ਲਿਆ, ਤੇ ਸੁਖਬੀਰ ਦੇ ਘਰੇ ਰੇਡ ਮਾਰ ਕੇ ਦੇਖੋ। ਰਣਵੀਰ ਸਿੰਘ ਖੱਟੜਾ, ਰਣਵੀਰ ਸਿੰਘ ਖੱਟੜਾ ਸਾਬਕਾ ਆਈਜੀ, ਹੁਣ ਰਿਟਾਇਰਮੈਂਟ ਹੋ ਗਈ, ਉਹ ਬੰਦਾ ਵੀ ਰਿਹਾ ਇਹਦੇ ਵਿੱਚ ਕੀ ਕਹਿੰਦੇ ਹੁੰਦੇ ਆ ਇਹਨਾਂ ਦੀ ਪਰਲ ਵਾਲਿਆਂ ਦੇ ਨਾਲ ਸੰਪਰਕ 'ਚ, ਉਹਦੇ ਘਰੇ ਰੇਡ ਮਾਰੋ। ਕਾਂਗਰਸ ਦਾ ਇੱਕ ਹਲਕਾ ਇੰਚਾਰਜ ਆ, ਉਹ ਵੀ ਡਾਇਰੈਕਟਰ ਆ, ਉਹਦੇ ਘਰੇ ਮਾਰੋ। ਹਿੰਮਤ ਹੈਗੀ ਆ? ਆਪਦੇ ਪੋਲੀਟੀਕਲ ਲੋਕਾਂ ਦੇ, ਆਪਦੇ ਜਿਹੜੇ ਤੁਹਾਡੇ ਏਜੰਟ ਨੇ ਉਹਨਾਂ ਦੇ ਮਾਰੋ। ਤੁਸੀਂ ਲੋਕਾਂ ਨੂੰ ਮੂਰਖ ਬਣਾਈ ਜਾਂਦੇ ਹੋ ਕਿ ਈਡੀ ਨੇ ਰੇਡ ਮਾਰੀ ਆ। ਕਿੱਥੇ ਰੇਡ ਮਾਰੀ ਆ? ਨਾ ਨਿਰਮਲ ਸਿੰਘ ਭੰਗੂ ਦੇ ਘਰੇ ਰੇਡ ਮਾਰੀ ਤੁਸੀਂ ਅੱਜ ਤੱਕ, ਨਾ ਤੁਸੀਂ ਨਿਰਮਲ ਸਿੰਘ ਦੇ ਭੰਗੂ ਦੇ ਰਿਸ਼ਤੇਦਾਰਾਂ ਦੇ ਘਰੇ ਰੇਡ ਮਾਰੀ, ਨਾ ਇਹਦੇ ਡਾਇਰੈਕਟਰਾਂ ਦੇ, ਪ੍ਰਮੋਟਰਾਂ ਦੇ ਘਰਾਂ 'ਚ। ਅਸੀਂ 100 ਤੋਂ ਵੱਧ ਬੰਦਿਆਂ ਦੀ ਲਿਸਟ ਦੇ ਚੁੱਕੇ ਹਾਂ ਕਿ ਇਹਨਾਂ ਲੋਕਾਂ ਦੇ ਨਾਂ ਤੇ ਪਰਲ ਕੰਪਨੀ ਨੇ ਪ੍ਰਾਪਰਟੀ ਖਰੀਦ ਰੱਖੀ ਆ, ਤਾਂ ਕਿਉਂ ਨਹੀਂ ਰੇਡ ਮਾਰੀ?
ਅੱਜ ਲੋਕਾਂ ਨੂੰ ਮੂਰਖ ਬਣਾਉਣ ਲਈ ਅਖਬਾਰਾਂ 'ਚ ਕੱਲ੍ਹ ਨੂੰ ਖਬਰਾਂ ਆ ਜਾਣਗੀਆਂ, ਚੈਨਲਾਂ ਤੇ ਚੱਲੀ ਜਾ ਰਿਹਾ ਜੀ 35 ਥਾਵਾਂ ਤੇ ਈਡੀ ਨੇ ਮਾਰੀ ਰੇਡ। ਕਿਹਨੇ ਗਿਣੇ ਨੇ 35? ਮੈਂ ਪਹਿਲਾਂ ਪੁੱਛਣਾ ਚਾਹੁੰਦਾ, 35 ਜਗ੍ਹਾ ਕਿਹੜੇ ਚੈਨਲ ਨੇ ਗਿਣੇ ਨੇ? ਇਹ ਖੁਦ ਈਡੀ ਇੱਕ ਦੋ ਜਗ੍ਹਾ ਤੇ ਜਾ ਕੇ ਡਰਾਮੇ ਕਰਕੇ ਤੇ ਆਪਦੇ ਹੀ ਸੂਤਰਾਂ ਤੋਂ ਇਹ ਲੀਕ ਕਰ ਰਹੀ ਆ ਆਪਦੇ ਕੁਝ ਚੰਦ ਚੈਨਲਾਂ ਨੂੰ। ਆਪਦਾ ਇਹਨਾਂ ਦਾ ਆਪਦਾ ਮੀਡੀਆ ਹੈਗਾ, ਕਿਉਂਕਿ ਹਰੇਕ ਪਾਰਟੀ ਦਾ, ਹਰੇਕ ਸਰਕਾਰ ਦਾ ਇੱਕ ਮੀਡੀਆ ਹੁੰਦਾ, ਇਸੇ ਤਰ੍ਹਾਂ ਹਰੇਕ ਏਜੰਸੀ ਦਾ ਇੱਕ ਮੀਡੀਆ ਹੈਗਾ। ਉੱਥੇ ਉਹਨਾਂ ਨੂੰ ਕਹਿ ਦਿੰਦੇ ਆ ਖਬਰ ਲਾ ਦਿਓ, ਉਹਨੂੰ ਦੇਖੋ ਦੇਖੋ ਦੂਜੇ ਲਾ ਦਿੰਦੇ ਆ। ਮੈਨੂੰ ਸਵੇਰੇ ਦੇ ਆਮ ਪੱਤਰਕਾਰਾਂ ਦੇ ਫੋਨ ਆਈ ਜਾਂਦੇ ਆ ਕਿ ਬਾਈ ਜੀ ਕਿੱਥੇ ਛਾਪੇਮਾਰੀ ਹੋਈ ਆ, ਕਿਉਂਕਿ ਅਸੀਂ ਜਥੇਬੰਦੀ ਚਲਾ ਰਹੇ ਹਾਂ, ਅਸੀਂ ਤਾਂ ਐਗਰੀ ਆ ਵੀ ਇਹਨਾਂ ਦੇ ਰੇਡ ਵੱਜਣੀ ਚਾਹੀਦੀ, ਕੁਝ ਕੱਢਣਾ ਚਾਹੀਦਾ। ਜੇ ਰੇਡ ਮਾਰਨ ਦਾ ਇੰਨਾ ਚਾਅ ਮੋਦੀ ਜੀ, ਸੀਤਾਰਮਣ ਜੀ ਤੇ ਰਵਨੀਤ ਬਿੱਟੂ ਪੰਜਾਬ ਦੇ ਵਿੱਚ ਬੈਠਾ ਇਹਨਾਂ ਦਾ ਮਿਨਿਸਟਰ, ਤਾਂ ਯਾਰ ਮਾਰੋ ਜਿਨ੍ਹਾਂ ਨੇ ਗਿਆਨ ਸਾਗਰ ਤੇ ਕਬਜ਼ਾ ਕੀਤਾ ਹੋਇਆ, ਜਿਨ੍ਹਾਂ ਕੋਲੇ 5-500 ਕਿੱਲਾ ਜ਼ਮੀਨ ਹੈਗਾ ਪਰਲ ਦਾ, ਉਹਨਾਂ ਦੇ ਰੇਡ ਮਾਰੋ ਨਾ, ਹਿੰਮਤ ਹੈਗੀ ਆ। ਕੁਹਾੜੇ ਦੇ ਵਿੱਚ 1600 ਕਿੱਲਾ ਜ਼ਮੀਨ ਹੈ, ਉਹ ਕਿਹੜਾ ਐਮਐਲਏ, ਕਿਹੜਾ ਐਮਪੀ, ਕਿਹੜਾ ਸਰਪੰਚ, ਕਿਹੜਾ ਉਸ ਇਲਾਕੇ ਦਾ ਗੁੰਡਾ ਉਹਨੂੰ ਠੇਕੇ ਤੇ ਦੇ ਰਿਹਾ? ਮਾਰੋ ਰੇਡ। ਇਹ ਸਭ ਲੋਕਾਂ ਨੂੰ ਮੂਰਖ ਬਣਾਉਣ ਵਾਲੀਆਂ ਗੱਲਾਂ ਨੇ। ਇਹ ਹੁਣ ਧਰਨਾ ਲਾਉਣਾ ਵਿੱਤ ਮੰਤਰਾਲੇ ਦੇ ਬਾਹਰ, ਪ੍ਰਦਰਸ਼ਨ ਕਰਨਾ ਪਰਲ ਪੀੜਤਾਂ ਨੇ ਵਿੱਤ ਮੰਤਰਾਲੇ ਦੇ ਬਾਹਰ। ਫਾਈਨਾਂਸ ਮਿਨਿਸਟਰ ਦੀ ਜਿਹੜੀ ਸਟੇਟਮੈਂਟ ਆ, ਜਿਹੜਾ ਉਹਨੇ ਪਾਰਲੀਮੈਂਟ 'ਚ ਝੂਠ ਬੋਲਿਆ ਕਿ ਅਸੀਂ ਲੋਕਾਂ ਨੂੰ ਪੈਸਾ ਦੇਣ ਨੂੰ ਤਿਆਰ ਆ, ਕੋਈ ਲੈਣ ਨਹੀਂ ਆ ਰਿਹਾ। ਜਦੋਂ ਜਥੇਬੰਦੀ ਨੇ ਐਲਾਨ ਕਰਤਾ ਕਿ ਅਸੀਂ ਆ ਰਹੇ ਹਾਂ ਧਰਨਾ ਪ੍ਰਦਰਸ਼ਨ ਕਰਨ, ਤਾਂ ਇਹ ਲੋਕਾਂ ਨੂੰ ਉਸ ਐਕਟੀਵਿਟੀ ਤੋਂ ਦੂਰ ਰੱਖਣ ਲਈ ਕਿ ਦੇਖੋ ਸੁਪਰੀਮ ਕੋਰਟ ਦੀ ਏਜੰਸੀ ਈਡੀ ਤਾਂ ਰੇਡ ਮਾਰੀ ਜਾ ਰਹੀ ਆ, ਵਿੱਚ ਹੀ ਸੁਪਰੀਮ ਕੋਰਟ ਰਲੀ ਹੋਈ ਆ। ਮੈਂ ਕਲੀਅਰ ਕਹਿਣਾ, ਕਈ ਲੋਕ ਕਹਿੰਦੇ ਆ ਜੀ ਸੁਪਰੀਮ ਕੋਰਟ ਨਿਆਂਪਾਲਕ ਆ। ਭਾਈ ਜਿਹੜੀ ਦੇਸ਼ ਦੀ ਨਿਆਂਪਾਲਕਾਂ ਦੀਆਂ ਅੱਖਾਂ ਹੀ ਬੰਦ ਨੇ, ਉਹਨੂੰ ਦੀਂਹਦਾ ਹੀ ਕੁਝ ਨਹੀਂ, ਉਹ ਕੀ ਇਨਸਾਫ ਕਰੂ? 2 ਫਰਵਰੀ 2016 ਨੂੰ ਲੋਢਾ ਕਮੇਟੀ ਬਣਾਤੀ ਤੇ ਉਹਨੂੰ 6 ਮਹੀਨਿਆਂ ਦਾ ਟਾਈਮ ਦਿੱਤਾ ਸੀ, ਪ੍ਰਾਪਰਟੀਆਂ ਵੇਚ ਕੇ ਲੋਕਾਂ ਨੂੰ ਪੈਸੇ ਦੇਵੋ। ਮੈਂ ਦਾਅਵਾ ਕਰਦਾ ਕਿ ਦੇਣਦਾਰੀ ਤੋਂ 2 ਗੁਣਾ ਜ਼ਿਆਦਾ ਦੀ ਜਾਇਦਾਦ ਪਰਲ ਕੰਪਨੀ ਦੀ ਹੈ। ਲੈ ਮੈਨੂੰ ਦਿਓ 2 ਸਾਲ, ਸਾਰੀ ਪ੍ਰਾਪਰਟੀ ਦੇਵੋ ਪਰਲ ਕੰਪਨੀ ਦੀ, ਲੈ ਸੁਪਰੀਮ ਕੋਰਟ ਦੇਵੇ, ਸਰਕਾਰ ਦੇਵੇ, 2 ਸਾਲਾਂ 'ਚ ਅਸੀਂ ਵੇਚ ਕੇ ਲੋਕਾਂ ਨੂੰ ਪੈਸੇ ਦੇ ਦਿਆਂਗੇ। ਯਾਰ ਤੁਸੀਂ 8 ਸਾਲਾਂ 'ਚ ਸਰਕਾਰ ਨੇ ਕੀਤਾ ਕੀ? ਰੇਡ ਮਾਰਨੀ ਆ, ਕੱਲ੍ਹ ਨੂੰ ਬਾਈ ਇਲੈਕਸ਼ਨ ਹੋਣੀ ਆ ਪੰਜਾਬ ਦੇ ਵਿੱਚ, ਭਗਵੰਤ ਮਾਨ ਨੇ ਸਟੇਟਮੈਂਟ ਦੇ ਦੇਣੀ ਆ ਆਪਦੇ ਮੀਡੀਆ ਸਲਾਹਕਾਰਾਂ ਨਾਲ ਉਹ ਕਰਕੇ ਕਿ ਇੱਕ ਸੋਸ਼ਲ ਮੀਡੀਆ 'ਚ ਗੱਲ ਫੈਲਾ ਦਿਓ ਕਿ ਜੀ ਭਗਵੰਤ ਮਾਨ ਨੇ ਐਕਸ਼ਨ ਲਿਆ, ਵਿਜੀਲੈਂਸ ਨੇ ਮਾਰੀ ਰੇਡ। ਇਹਦੇ ਨਾਲ ਲੋਕਾਂ ਨੂੰ ਪੈਸੇ ਮਿਲ ਜਾਣਗੇ? ਕਿਉਂ ਲੋਕਾਂ ਨੂੰ ਮੂਰਖ ਬਣਾਉਂਦੀਆਂ ਨੇ ਇਹਨਾਂ ਦੀ ਸਰਕਾਰ ਦੀਆਂ ਏਜੰਸੀਆਂ? ਇਸ ਕਰਕੇ ਲੋਕੋ, ਇਸ ਮਾਮਲੇ ਤੇ, ਵੈਸੇ ਇਕੱਲੇ ਇਸ ਮਾਮਲੇ ਤੇ ਨਹੀਂ, ਸਾਰੇ ਮਾਮਲਿਆਂ ਤੇ ਸਾਨੂੰ ਜਾਗਰਤ ਹੋਣਾ ਚਾਹੀਦਾ। ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਦੀਆਂ ਜਿਹੜੀਆਂ ਏਜੰਸੀਆਂ ਨੇ, ਇਹ ਲੋਕਾਂ ਨੂੰ ਮੂਰਖ ਬਣਾਉਂਦੀਆਂ ਨੇ। ਅੱਜ ਸ਼ਾਮ ਨੂੰ ਕਲੀਅਰ ਹੋ ਜਾਊਗਾ ਵੀ ਕਿੱਥੇ ਰੇਡ ਮਾਰੀ, ਕਿਹਨੂੰ ਫੜਿਆ। ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਇਸ ਲਾਈਵ ਦੇ ਜ਼ਰੀਏ। ਮੈਂ ਪਹਿਲਾਂ ਬੇਨਤੀ ਕਰਦਾ ਕਿ ਇਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਜ਼ਿਆਦਾ ਲੋਕਾਂ ਤੱਕ ਪਹੁੰਚੇ। 150 ਤੋਂ ਵੱਧ ਬੰਦੇ ਦੀ ਲਿਸਟ ਜਥੇਬੰਦੀ ਨੇ ਤਿਆਰ ਕਰੀ ਹੈ, ਜਿਹਦੇ ਵਿੱਚੋਂ ਜਿਨ੍ਹਾਂ ਨੇ ਪਰਲ ਕੰਪਨੀ ਨਾਲ ਮਿਲ ਕੇ 500 ਤੋਂ ਲੈ ਕੇ 2000 ਕਰੋੜ ਤੱਕ ਦੀ ਪ੍ਰਾਪਰਟੀ ਬਣਾਈ ਆ। 500 ਤੋਂ ਲੈ ਕੇ 2000 ਕਰੋੜ ਤੱਕ ਦੀ ਪ੍ਰਾਪਰਟੀ। ਜਿਹੜੇ ਮੌਨ ਐਸ਼ ਪ੍ਰਸਤੀ ਕਰਦੇ ਆ, ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ। ਜਾਂ ਤਾਂ ਕਿਸੇ ਨੇ ਸੈਂਟਰ 'ਚ ਪੈਸੇ ਖਵਾਤੇ, ਕਿਸੇ ਨੇ ਵਿਜੀਲੈਂਸ ਨੂੰ ਖਵਾਤੇ, ਕਿਸੇ ਨੇ ਸੀਬੀਆਈ ਨੂੰ ਖਵਾਤੇ ਤੇ ਕਿਸੇ ਨੇ ਸਟੇਟ 'ਚ ਖਵਾਤੇ, ਤੇ ਉਹਨਾਂ ਤੇ ਨਾ ਸਟੇਟ ਦੀ ਕੋਈ ਏਜੰਸੀ ਐਕਸ਼ਨ ਲੈਂਦੀ ਆ, ਨਾ ਕੇਂਦਰ ਦੀ ਕੋਈ ਏਜੰਸੀ। ਕੋਈ ਪੁੱਛਿਆ ਕਿ ਤੁਹਾਡੇ ਕੋਲੇ ਇੰਨੀ ਜਾਇਦਾਦ ਬਣ ਗਈ, ਤੁਹਾਡੇ ਕੋਲੇ 500 ਕਰੋੜ ਦੀ ਪ੍ਰਾਪਰਟੀ ਬਣ ਗਈ? ਮੈਂ ਦੋ ਨਾਂ ਤੁਹਾਨੂੰ ਅੱਜ ਜਨਤਕ ਕਰਨ ਲੱਗਿਆ। ਇੱਕ ਪਾਸੀ ਪਾਸੀ ਨਾਂ ਦਾ ਬੰਦਾ ਲੁਧਿਆਣੇ ਦੇ ਵਿੱਚ ਹੈ, ਇੱਕ ਬਰੇਟਿਆਂ ਦੇ ਕੋਲ ਦਾ ਕੋਈ, ਮੈਂ ਉਹਦੇ ਦਿਮਾਗ ਨਿਕਲ ਗਿਆ। ਦੋਨੇ ਬੰਦੇ ਪਰਲ ਕੰਪਨੀ ਨੂੰ ਪ੍ਰਾਪਰਟੀ ਦਵਾਇਆ ਕਰਦੇ ਸੀ। ਦੋਨੇ ਜਿੱਦਣ ਆਏ ਸੀ ਸਾਈਕਲ ਤੇ ਤੇ ਸਕੂਟਰ ਤੇ ਸੀ। ਅੱਜ ਉਹਨਾਂ ਕੋਲੇ 1.5-1.5 ਕਰੋੜ ਦੀਆਂ ਕਾਰਾਂ ਨੇ। ਹੈ ਹਿੰਮਤ ਕਿਸੇ ਸੈਂਟਰ ਦੀ ਏਜੰਸੀ ਦੀ, ਕਿਸੇ ਦੀ ਉਹ ਦੀ ਵੀ ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ, ਇੰਨੇ ਦੀ ਜਾਇਦਾਦ ਕਿੱਥੇ ਆ ਗਈ? ਐਵੇਂ ਲੋਕਾਂ ਨੂੰ ਤੰਗ ਕਰੀ ਜਾਂਦੀਆਂ ਨੇ ਇਹ ਸੈਂਟਰ ਦੀਆਂ ਏਜੰਸੀਆਂ, ਸੇਬੀ, ਸੀਬੀਆਈ, ਈਡੀ। ਇਹਨਾਂ ਦੇ ਉੱਤੇ ਬੈਠਾ ਸੁਪਰੀਮ ਕੋਰਟ, ਜਿਹੜਾ ਨਹੀਂ ਚਾਹੁੰਦਾ ਕਿ ਪਰਲ ਦਾ ਮਸਲਾ ਹੱਲ ਹੋਵੇ। ਯਾਰ, ਐਡੀ ਕਿੱਡੀ ਕੁ ਗੱਲ ਆ, 50,000 ਕਰੋੜ ਰੁਪਇਆ ਦੇਣਾ, 1.5-2 ਲੱਖ ਕਰੋੜ ਦੀ ਪਰਲ ਦੀ ਜਾਇਦਾਦ ਆ, ਵੇਚਣ 'ਚ ਹੀ ਨਹੀਂ, ਵਿਕਦੀ ਹੀ ਨਹੀਂ। ਤੇ ਸਾਬਕਾ ਸੁਪਰੀਮ ਕੋਰਟ ਦਾ ਜੱਜ ਲਾਤਾ, ਉਹ ਰਾਜਸਥਾਨ ਦਾ ਰਹਿਣ ਵਾਲਾ, ਉਹ ਐਸ਼ ਪ੍ਰਸਤੀਆਂ ਕਰੀ ਜਾਂਦਾ। ਵੀਆਈਪੀ ਉਹਦੇ ਕੋਲੇ ਜ਼ੈਡ ਸਿਕਿਉਰਿਟੀ ਆ, ਨਾ ਉਹਨੂੰ ਘੇਰ ਸਕਦੇ ਆ, ਨਾ ਉਹਨੂੰ ਪੁੱਛ ਸਕਦੇ ਆ। ਜੇ ਸਮਾਂ ਮੰਗਦੇ ਆ, ਉਹ ਟਾਈਮ ਨਹੀਂ ਦਿੰਦਾ। ਇਹ ਤਾਂ ਸਭ ਚੋਰਾਂ ਦੀਆਂ ਸਰਕਾਰਾਂ ਨੇ, ਚੋਰਾਂ ਦੀਆਂ, ਇਹਨਾਂ ਤੇ ਵੱਡੇ ਵੱਡੇ ਉਹਨਾਂ ਤੇ ਬੈਠੀਆਂ ਨੇ। ਜਵਾਬਦੇਹ ਹੈ ਕਿਸੇ ਨੂੰ? ਜਦੋਂ ਇਹਨਾਂ ਨੂੰ ਮਿਲਣ ਜਾਈਦਾ, ਇਹ ਪਤਾ ਕੀ ਕਹਿੰਦੇ? ਅਪਾਇੰਟਮੈਂਟ ਹੈ ਤੁਹਾਡੇ ਕੋਲੇ? ਤੁਸੀਂ ਸਮਾਂ ਲਿਆ? ਚਾਹੇ ਕੇਂਦਰ ਦਾ ਕੋਈ ਮਿਨਿਸਟਰ ਹੈ, ਚਾਹੇ ਕੋਈ ਜੱਜ ਹੈ, ਜਦੋਂ ਇਹਨਾਂ ਨੂੰ ਜਾਂਦੇ ਆ ਵੀ ਕੋਈ ਗੱਲ ਕਰਦੇ ਆ, ਉਹ ਕਹਿੰਦੇ ਜੀ ਤੁਹਾਡੇ ਕੋਲੇ ਅਪਾਇੰਟਮੈਂਟ ਨਹੀਂ ਹੈ, ਤੁਹਾਨੂੰ ਮਿਲ ਨਹੀਂ ਸਕਦੇ। ਤੇ ਜਦੋਂ ਇਹ ਹੁਣ ਵੋਟਾਂ ਮੰਗਣ ਆਉਂਦੇ ਨੇ, ਇਹ ਵੋਟਰ ਤੋਂ ਟਾਈਮ ਲੈ ਕੇ ਆਉਂਦੇ ਨੇ ਵੀ ਜੀ ਅਸੀਂ ਤੁਹਾਡੇ ਕੋਲੇ ਵੋਟ ਮੰਗਣ ਆਉਣਾ, ਅਸੀਂ ਆ ਜਾਈਏ? ਇਹ ਅਧਿਕਾਰ ਨੇ, ਇਹ ਆ ਕਹਿੰਦੇ ਲੋਕਤੰਤਰ ਆ ਜੀ, ਇੱਥੇ ਸਭ ਨੂੰ ਅਧਿਕਾਰ ਆ ਜੀ। ਕਾਹਦਾ ਅਧਿਕਾਰ ਆ ਬਈ? ਮੈਂ ਇੱਕ ਆਮ ਵੋਟਰ ਨੂੰ ਪੁੱਛਣਾ ਚਾਹੁੰਦਾ, ਜਿੱਦਣੇ ਤੂੰ ਵੋਟ ਪਾ ਕੇ ਤੇ ਉਦੋਂ ਬਾਅਦ ਜਦੋਂ ਤੇਰਾ ਵੋਟ ਪਾਇਆ ਹੋਇਆ ਐਮਐਲਏ, ਐਮਪੀ, ਮਿਨਿਸਟਰ ਬਣ ਜਾਂਦਾ, ਜਦੋਂ ਤੂੰ ਉਹਨੂੰ ਮਿਲਣ ਜਾਣਾ ਤਾਂ ਉਹ ਪੁੱਛਦੇ ਆ ਕਿ ਤੈਨੂੰ ਟਾਈਮ ਮਿਲਿਆ ਹੋਇਆ ਜੀ? ਟਾਈਮ ਮਿਲਿਆ ਕੋਈ ਤੈਨੂੰ? ਕਹਿੰਦੇ ਨਹੀਂ ਮਿਲਿਆ।
ਪਹਿਲਾਂ ਟਾਈਮ ਲਵੋ। ਪਰ ਉਹਨਾਂ ਨੂੰ ਇਹ ਪੁੱਛਣਾ ਬਣਦਾ, ਜਿੱਦਣ ਇਹ ਤੁਹਾਡੇ ਕੋਲੇ ਵੋਟਾਂ ਮੰਗਣ ਆਉਂਦੇ ਨੇ ਕਿ ਹੁਣ ਤੂੰ ਵੋਟਮੈਨ ਤਾਂ ਆ ਗਿਆ, ਕੀ ਮੈਥੋਂ ਟਾਈਮ ਲਿਆ ਤੈਂ? ਪਰ ਨਹੀਂ। ਇਸ ਕਰਕੇ ਮੈਂ ਇੰਨੀ ਕਹਿਣਾ ਚਾਹੁੰਦਾ ਭਰਾਵੋ ਕਿ ਜਿਹੜੀ ਈਡੀ ਦੀ ਰੇਡ ਆ, ਇੱਕ ਡਰਾਮਾ। ਜਿਹੜੀ ਸੁਪਰੀਮ ਕੋਰਟ, ਸੀਬੀਆਈ, SEBI Pearl ਦੇ ਮਾਮਲੇ ਤੇ ਇੰਨੀ ਹੀ ਸੰਜੀਦਾ ਨੇ, ਤਾਂ ਅਸੀਂ 17 ਅਕਤੂਬਰ ਨੂੰ ਵਿੱਤ ਮੰਤਰਾਲੇ ਦੇ ਬਾਹਰ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਤੇ ਉੱਥੇ ਵਿੱਤ ਮੰਤਰੀ ਤੇ ਉਹਦਾ OSD ਜੋ ਵੀ ਹੈਗੇ ਆ ਸਰਕਾਰੀ ਅਧਿਕਾਰੀ, ਆ ਕੇ ਗੱਲ ਕਰ ਲੈਣ। ਇਹ ਤਾਂ ਲੋਕਾਂ ਨੂੰ ਮੂਰਖ ਬਣਾਉਣ ਲਈ ਇਹ ਰੇਡ ਮਾਰੀ ਹੈ। ਪਰ ਫਿਰ ਵੀ ਅਸੀਂ ਇੱਕ ਪੋਜ਼ਿਟਿਵ ਵਿਊ ਰੱਖਦੇ ਹਾਂ ਵੀ ਜੇ ਰੇਡ ਮਾਰੀ ਹੈ ਤਾਂ ਕੁਝ ਕੱਢਣਗੇ, ਨਹੀਂ ਤਾਂ ਹਰ 2 ਮਹੀਨਿਆਂ ਬਾਅਦ ਪੰਜਾਬ ਦੀ ਵਿਜੀਲੈਂਸ ਰੇਡ ਮਾਰਦੀ ਹੈ ਤੇ ਨਿਕਲਦਾ ਕੀ ਆ? ਫੁੱਸ ਪੜਾਕਾ। ਭਗਵੰਤ ਮਾਨ ਕਹਿੰਦਾ ਇੰਨੀਆਂ ਪ੍ਰਾਪਰਟੀਆਂ ਲੱਭ ਲਈਆਂ ਜੀ। ਲੱਭ ਕੇ ਫਿਰ ਕਿੱਥੇ ਰੱਖ ਦਿੰਦੇ ਹੋ ਓਏ? ਦੱਸ ਤਾਂ ਦਿੰਦੇ ਹੋ ਕੁਛ ਵੀ ਕਿ ਆਹ ਇੰਨੀ ਰੇਡ ਮਾਰੀ ਆ ਜੀ, ਇਹਦੇ ਚੋਂ ਆਹ ਬੈਨੀਫਿਟ ਹੋਇਆ ਹੈ। ਕੋਈ ਜਵਾਬਦੇਹ ਹੈਗੀਆਂ ਨੇ ਏਜੰਸੀਆਂ ਕਿਸੇ ਨੂੰ? ਪਹਿਲੀ ਗੱਲ ਤਾਂ ਨਾ ਇੱਥੇ SEBI, ਨਾ ਸੀਬੀਆਈ, ਨਾ ਈਡੀ, ਨਾ ਭਾਈ ਸਾਹਿਬ ਸੁਪਰੀਮ ਕੋਰਟ, ਕਿਸੇ ਨੂੰ ਜਵਾਬਦੇਹ ਨਹੀਂ। ਸੁਪਰੀਮ ਕੋਰਟ ਨੇ ਹੀ ਡੋਬੀ ਆ 5 ਕਰੋੜ 85 ਲੱਖ ਲੋਕਾਂ ਦੀ ਪੂੰਜੀ। ਮੈਂ ਇੱਕ ਗੱਲ ਕਹਿ ਰਿਹਾ, ਸੁਪਰੀਮ ਕੋਰਟ ਦੇ ਗਲਤ ਫੈਸਲੇ ਨੇ 5 ਕਰੋੜ 85 ਲੱਖ ਲੋਕਾਂ ਦਾ ਪੈਸਾ ਡੁਬੋਇਆ। ਇੱਕ ਕੰਪਨੀ ਦੀ ਪ੍ਰਾਪਰਟੀ 2 ਲੱਖ ਕਰੋੜ ਦੀ ਹੈਗੀ ਆ ਤੇ ਤੁਸੀਂ ਉਹ ਪ੍ਰਾਪਰਟੀ ਵੇਚ ਕੇ ਲੋਕਾਂ ਨੂੰ ਪੈਸੇ ਨਹੀਂ ਦੇ ਰਹੇ, ਤਾਂ ਇਹਦਾ ਮਤਲਬ ਵੀ ਕਿਤੇ ਨਾ ਕਿਤੇ ਸੁਪਰੀਮ ਕੋਰਟ ਦਾ ਫੈਸਲਾ ਗਲਤ ਹੈ। ਅਰੇ ਇਹਨਾਂ ਗੱਲਾਂ ਨੂੰ ਪੁੱਛੂ ਕੌਣ? ਉਹ ਗੱਲਾਂ ਰਾਣੀਏ ਅੱਗਾ ਢੱਕ, ਹਨਾ, ਉਹ ਕਹਿੰਦੇ ਹੁੰਦੇ ਅੱਗਾ ਪਿੱਛਾ ਢੱਕ, ਕੌਣ ਕਹੂਗਾ ਬਈ? ਹਿੰਮਤ ਨਹੀਂ ਕਿਸੇ ਕੋਲ। ਇਸ ਕਰਕੇ ਇਹ ਬੇਨਤੀ ਸੀ ਵੀ ਜਿਹੜੀ ਈਡੀ ਆ, ਇਹਨੇ ਜਿਹੜੀ ਅੱਜ ਛਾਪੇਮਾਰੀ ਦੀ ਖਬਰ ਫੈਲਾਈ ਆ, ਇਹ ਸਭ ਡਰਾਮਾ ਸ਼ਾਮ ਤੱਕ ਆਪਾਂ ਨੂੰ ਕਲੀਅਰ ਹੋ ਜੂ ਤੇ ਇਹਦੇ ਚੋਂ ਕੀ ਸੱਪ ਨਿਕਲਦਾ, ਫਿਰ ਇਹ ਤੇ ਵੀ ਗੱਲ ਕਰਾਂਗੇ ਕਿ ਕੀ ਇਹ ਜਿਹੜੀ ਜਥੇਬੰਦੀ ਦਾ 17 ਅਕਤੂਬਰ ਨੂੰ ਰੋਸ ਪ੍ਰਦਰਸ਼ਨ ਦਿੱਲੀ 'ਚ ਹੋਣ ਜਾ ਰਿਹਾ, ਉਸੇ ਨੂੰ ਰੋਕਣ ਲਈ ਕੀਤਾ ਕੇਂਦਰ ਸਰਕਾਰ ਨੇ, ਕਿਉਂਕਿ ਇਹ ਜਦੋਂ ਜਦੋਂ ਕੋਈ ਜਥੇਬੰਦੀ ਜਾਂ ਕੋਈ ਸੰਘਰਸ਼ ਉੱਠਦਾ ਵਾ, ਉਹਨੂੰ ਦਬਾਉਣ ਲਈ ਇਹ ਸਰਕਾਰਾਂ ਐਦਾਂ ਦੇ ਡਰਾਮੇ ਕੱਢਦੀਆਂ ਨੇ। ਤੇ ਇਹ ਹੁਣ ਆਪਾਂ ਦੇਖਣਾ, ਜਿੰਨੇ ਵੀ ਤੁਸੀਂ ਪਰਲ ਪੀੜਤ ਲੋਕ ਹੋ, ਜਿਨ੍ਹਾਂ ਦੇ ਪਰਲ 'ਚ ਪੈਸੇ ਆ, ਜਾਂ ਤੁਹਾਡੇ ਜਾਂ ਤੁਹਾਡੇ ਰਿਸ਼ਤੇਦਾਰ ਦੇ, ਦੋਸਤ ਮਿੱਤਰ ਦੇ, ਸਾਰਿਆਂ ਨੂੰ ਇੱਕ ਮੇਰੀ ਬੇਨਤੀ ਆ ਹੱਥ ਜੋੜ ਕੇ, 17 ਅਕਤੂਬਰ ਨੂੰ ਦਿੱਲੀ ਗੁਰਦੁਆਰਾ ਰਕਾਬਗੰਜ ਦੇ ਨਜ਼ਦੀਕ ਵਿੱਤ ਮੰਤਰਾਲਾ, ਗ੍ਰਹਿ ਮੰਤਰਾਲਾ ਤੇ ਵਿੱਤ ਮੰਤਰਾਲਾ ਇਕੱਠਾ, ਉੱਥੇ ਆਪਾਂ ਰੋਸ ਪ੍ਰਦਰਸ਼ਨ ਕਰਨਾ। ਜਿਨ੍ਹਾਂ ਲੋਕਾਂ ਦੇ ਪੈਸੇ ਨੇ, ਉਹ ਆਪਦੇ ਜਿਹੜੇ ਪੈਸਿਆਂ ਵਾਲੀਆਂ ਪਾਲਿਸੀਆਂ ਨੇ, ਉਹਦੀਆਂ ਫੋਟੋ ਕਾਪੀਆਂ ਕਰਾ ਕੇ ਨਾਲ ਲੈ ਕੇ ਚੱਲੋ। ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ, ਟ੍ਰੇਨਾਂ ਤੇ ਜਾਣਾ, ਕਿਸੇ ਦਾ ਕੋਈ ਕਿਰਾਇਆ ਨਹੀਂ ਲੱਗਣਾ।
ਤੁਸੀਂ ਦੱਸ ਦਿਓ ਵੀ ਤੁਹਾਨੂੰ ਕਿਹੜਾ ਸਟੇਸ਼ਨ ਨੇੜੇ ਪੈਂਦਾ। ਜਥੇਬੰਦੀ ਨੇ ਆਪਦੇ ਆਗੂਆਂ ਦੀ ਡਿਊਟੀ ਲਾਉਣੀ ਆ, ਹਰ ਟ੍ਰੇਨ ਦੇ ਵਿੱਚ ਦੋ ਦੋ ਆਗੂ ਹੋਣਗੇ ਤੇ ਝੰਡਾ ਜਥੇਬੰਦੀ ਲੈ ਕੇ ਚੱਲੂਗੀ ਤੇ ਕਿਸੇ ਨੇ ਕੋਈ ਕਿਰਾਇਆ ਨਹੀਂ ਦੇਣਾ, ਫ੍ਰੀ ਦੇ ਵਿੱਚ ਆਪਾਂ ਜਾਣਾ। 16 ਤਰੀਕ ਨੂੰ ਟ੍ਰੇਨਾਂ ਜਿਹੜੀਆਂ ਜਾਣੀਆਂ ਨੇ, ਉਹ ਤੇ ਆਪਾਂ ਚੱਲਣਾ ਵਾ। ਚਲੋ ਜੇ ਕਿਸੇ ਦਾ ਪਰਸਨਲ ਕੋਈ ਸਾਧਨ ਹੈ, ਉਹ ਤੇ ਵੀ ਜਾ ਸਕਦੇ ਆ। ਤੇ ਵੱਡੀ ਗਿਣਤੀ 'ਚ ਗੁਰਦੁਆਰਾ ਰਕਾਬਗੰਜ ਪਹੁੰਚ ਕੇ ਆਪਾਂ ਉੱਥੇ ਲੰਗਰ ਪਾਣੀ ਛਕ ਕੇ 10 ਵਜੇ ਨੂੰ, 10:30 ਵਜੇ ਨੂੰ ਆਪਾਂ ਜਿਹੜਾ ਹੈਗਾ ਮੰਤਰਾਲੇ ਦੇ ਬਾਹਰ, ਵਿੱਤ ਮੰਤਰੀ ਸੀਤਾਰਮਨ ਨੇ ਜਿਹੜਾ ਕਿਹਾ ਨਾ ਕਿ ਅਸੀਂ ਪੈਸੇ ਦੇਣ ਨੂੰ ਤਿਆਰ ਹਾਂ, ਲੋਕ ਲੈਣ ਨਹੀਂ ਆਉਂਦੇ, ਉਹਦੇ ਮੰਤਰਾਲੇ ਦੇ ਬਾਹਰ ਜਾ ਕੇ ਪ੍ਰਦਰਸ਼ਨ ਕਰਾਂਗੇ, ਮਿਲਣ ਜਾਵਾਂਗੇ, ਪੈਸੇ ਮੰਗਾਂਗੇ, ਫਿਰ ਦੇਖਦੇ ਹਾਂ ਉੱਥੇ ਕੀ ਹੁੰਦਾ। ਤੇ ਇੰਨੀਆਂ ਬੇਨਤੀਆਂ ਨੇ ਕਿ ਤੁਸੀਂ ਸਾਰਿਆਂ ਨੇ ਇਸ ਸੁਨੇਹੇ ਨੂੰ ਵੱਧ ਤੋਂ ਵੱਧ ਅੱਗੇ ਪਹੁੰਚਾਉਣਾ ਕਿ 17 ਅਕਤੂਬਰ ਨੂੰ ਪਰਲ ਪੀੜਤ, ਜਿਨ੍ਹਾਂ ਦੇ ਪਰਲ 'ਚ ਪੈਸੇ ਨੇ, ਉਹ ਜ਼ਰੂਰ ਪਹੁੰਚੋ। ਆ ਈਡੀ ਕੀ ਸੱਪ ਕੱਢਦੀ ਆ, ਮੈਂ ਪਹਿਲਾਂ ਹੀ ਕਲੀਅਰ ਕਰਤਾ ਕਿ ਇਹ ਫੇਕ ਡਰਾਮਾ ਹੈਗਾ। ਇਸ ਜਿਹੜਾ ਧਰਨੇ ਨੂੰ, ਇਸ ਰੋਸ ਪ੍ਰਦਰਸ਼ਨ ਨੂੰ ਇਹਨਾਂ ਨੇ ਫੇਲ ਕਰਨ ਦੀ ਮਨਸਾ ਨਾਲ ਇਹ ਕੀਤਾ। ਪਰ ਜੇ ਫੇਰ ਵੀ ਕੋਈ ਅਪਡੇਟ ਹੁੰਦੀ ਹੈ ਤਾਂ ਮੈਂ ਤੁਹਾਡੇ ਤੱਕ ਸ਼ਾਮ ਤੱਕ ਫੇਰ ਤੁਹਾਡੇ ਨਾਲ ਗੱਲਬਾਤ ਕਰਾਂਗਾ। ਇੰਨੀਆਂ ਕੁ ਬੇਨਤੀਆਂ ਕਰਦਾ, ਅਪੀਲ ਕਰੂੰਗਾ ਕਿ ਮੇਰੇ ਇਸ ਪੇਜ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਿਉਂਕਿ ਇਸ ਪੇਜ ਦੀ ਰੀਚ ਵੀ ਸਮੇਂ ਦੀਆਂ ਸਰਕਾਰਾਂ ਨੇ ਬਹੁਤ ਘਟਾਈ ਹੋਈ ਹੈ, ਤਾਂ ਕਿ ਸਾਡੀ ਗੱਲ, ਅਸੀਂ ਆਪਦੀ ਗੱਲ ਲੋਕਾਂ ਤੱਕ ਨਾ ਪਹੁੰਚਾ ਸਕੀਏ। ਪਰ ਜੇ ਤੁਸੀਂ ਸਾਰੇ ਸਹਿਯੋਗ ਕਰੋ, ਮੇਰੇ ਪੇਜ ਨੂੰ ਸ਼ੇਅਰ ਕਰੋ, ਇਹਨੂੰ ਲਾਈਕ ਕਰੋ ਤੇ ਵੀਡੀਓ ਵੱਧ ਤੋਂ ਵੱਧ ਦੇਖੋ, ਤਾਂ ਇਹ ਪੇਜ ਦੀ ਰੀਚ ਜਿਹੜੀ ਹੈਗੀ ਆ ਅਪ ਹੋ ਜੂ, ਕਿਉਂਕਿ 52,000 ਫੋਲੋਅਰ ਹੋਣ ਦੇ ਬਾਵਜੂਦ ਇਹਨਾਂ ਨੇ ਤੇ ਸ਼ਿਕੰਜਾ ਕੱਸਿਆ, ਸੰਘੀ ਬੰਦ ਕੀਤੀ ਆ ਪੇਜ ਦੀ, ਤੇ ਪੇਜ ਦੀ ਸੰਘੀ ਕੀਤੀ ਆ ਤੇ ਬੰਦਿਆਂ ਦੀ ਵੀ ਸੰਘੀ ਬੰਦ ਕਰਨ ਤੇ ਕੋਸ਼ਿਸ਼ ਕਰਦੇ ਆ। ਪਰ ਜਿੰਨਾ ਚਿਰ ਵਾਹਿਗੁਰੂ ਨੇ ਸਾਹ ਬਖਸ਼ਿਆ, ਬੋਲ ਬਖਸ਼ਿਆ, ਓਨਾ ਚਿਰ ਆਪਾਂ ਸੱਚ ਤੇ ਡਟੇ ਰਵਾਂਗੇ। ਆਹੀ ਗੱਲਾਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।